ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀ ਪਿਆਰੀ ਪਿਆਰੀ YouTube family, ਕਿਵੇਂ ਹੋ ਸਾਰੇ ਤੁਸੀਂ? ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਹਾਂਜੀ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ, ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇਗੇ? ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਐਕਚੁਅਲੀ ਕੀ ਚੀਜ਼ ਹੈ ਕਿ ਵੀ ਹੁਣ ਜਿਵੇਂ ਕਿ ਇੱਕ ਤਾਂ ਦਿਨ ਛੋਟੇ ਹੋ ਗਏ ਆ, ਤੇ ਦੂਸਰਾ ਵੀ ਹੁਣ ਜਿਵੇਂ ਕਿ ਬੱਚਿਆਂ ਦੇ ਐਗਜ਼ਾਮ ਚੱਲ ਰਹੇ ਟਿਊਸ਼ਨ ਵਾਲੇ ਬੱਚਿਆਂ ਦੇ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਬਿਜੀ ਜ਼ਿਆਦਾ ਹੋ ਗਈ। ਉਹਨਾਂ ਦੇ ਟੈਸਟ ਬਣਾਉਣੇ, ਫਿਰ ਉਹਨਾਂ ਦੇ ਟੈਸਟ ਲੈ ਕੇ ਚੈੱਕ ਕਰਨੇ, ਹੈ ਨਾ, ਤਾਂ ਥੋੜ੍ਹਾ ਜਿਹਾ ਕੰਮ ਕਾਫੀ ਹੋ ਜਾਂਦਾ ਨਾ। ਬਾਕੀ ਘਰ ਦੇ ਕੰਮ ਕਾਜ ਵੀ ਬਹੁਤ ਹੋ ਜਾਂਦੇ ਆ, ਕੋਈ ਹੈਲਪਰ ਨਹੀਂ ਮਿਲ ਰਿਹਾ। ਤੇ ਅੱਜ ਹੈਗਾ ਸੰਡੇ, ਤੇ ਇੱਧਰ ਮੈਂ ਵਾਲਾਂ ਨੂੰ ਲਾ ਰੱਖੀ ਹੈ ਮਹਿੰਦੀ, ਤੇ ਨਾਲ ਹੀ ਮੈਂ ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਬਣਾਉਣ ਲੱਗੀ ਸੀਗੀ ਕੱਦੂ ਦੇ ਪਕੌੜੇ, ਹਨਾ, ਜਿਹਨੂੰ ਆਪਾਂ ਕੋਫਤੇ ਵੀ ਕਹਿ ਦਿੰਦੇ ਆ ਕਈ ਜਗ੍ਹਾ। ਤੇ ਇੱਕ ਹੀ ਸਵੇਰੇ ਆਪਾਂ ਗਾਰਡਨ ਚੋਂ ਕੱਦੂ ਤੋੜਿਆ ਸੀਗਾ ਤੇ ਕੁਛ ਬਣਾ ਲਿਆ ਰਾਇਤਾ। ਕੱਦੂ ਸੀਗਾ ਵੱਡਾ, ਤੇ ਵੈਸੇ ਤਾਂ ਕੱਦੂ ਦੀ ਸਬਜ਼ੀ ਬਹੁਤ ਸਵਾਦ ਬਣਦੀ ਆ, ਕਿਉਂਕਿ ਬਿਨਾਂ ਰੇਹ ਸਪਰੇਅ ਤੋਂ ਬਿਲਕੁਲ ਔਰਗੈਨਿਕ ਹੈਗੇ ਆ, ਹਨਾ। ਪਰ ਇਹਨਾਂ ਵੀ ਹੁਣ ਜਿਵੇਂ ਮੌਸਮ ਜਿਹਾ ਚੇਂਜ ਹੋ ਗਿਆ ਕਰਕੇ ਹੁਣ ਥੋੜ੍ਹਾ ਜਿਹਾ ਕੱਦੂ ਤੋਰੀਆਂ ਦੀ ਸਬਜ਼ੀ ਖਾਣਾ ਘੱਟ ਪਸੰਦ ਕਰਦੇ ਆ, ਤਾਂ ਕਰਕੇ ਮੈਂ ਕਿਹਾ ਚਲੋ ਅੱਜ ਹੈਗਾ ਸੰਡੇ ਤੇ ਨਾਲੇ ਬਣਾ ਲੈਂਦੇ ਆ ਪਕੌੜੇ, ਨਾਲੇ ਆਪਾਂ ਵਲੌਗ ਬਣਾ ਲੈਂਦੇ ਛੋਟਾ ਜਿਹਾ। ਬਸ ਤਾਂ ਕਰਕੇ ਥੋੜ੍ਹਾ ਬਿਜੀ ਹੋ ਗਏ ਆ ਨਾ ਥੋੜ੍ਹੀ ਜਿਹੀ, ਜਿਵੇਂ ਕਿ ਮੰਮੀ ਦੀ ਸਿਹਤ ਵੀ ਠੀਕ ਜਿਹੀ ਨਹੀਂ ਰਹਿੰਦੀ ਗੀ, ਫਿਰ ਘਰ ਦੇ ਕੰਮ ਕਾਜ ਵੀ ਕੋਈ ਹੈਲਪਰ ਵੀ ਨਹੀਂ ਮਿਲ ਰਿਹਾ, ਹੈ ਨਾ। ਇਸ ਕਰਕੇ ਥੋੜ੍ਹਾ ਕੈਮਰਾ ਵਗੈਰਾ ਸੈੱਟ ਕਰਨਾ, ਮੇਰਾ ਵਲੌਗ ਬਣਾਉਣ ਨੂੰ ਟਾਈਮ ਜਿਹਾ ਨਹੀਂ ਮਿਲ ਰਿਹਾ ਹੈਗਾ। ਤੇ ਅੱਜ ਬਹੁਤ ਦਿਨਾਂ ਬਾਅਦ ਮੈਂ ਵਲੌਗ ਸ਼ੂਟ ਕਰ ਰਹੀ ਹਾਂ। ਤੇ ਕੋਫਤੇ ਬਣਨੇ ਬਹੁਤ ਸਵਾਦ, ਚਾਹ ਨਾਲ ਬਹੁਤ ਸਵਾਦ ਬਣ ਲੱਗਦੇ ਆ ਨਾ ਕੋਫਤੇ। ਤੇ ਵੈਸੇ ਵੀ ਅਸੀਂ ਬਹੁਤ ਟਾਈਮ ਬਾਅਦ ਇਹ ਬਣਾ ਰਹੇ ਹਾਂ ਕੱਦੂ ਦੇ ਪਕੌੜੇ ਜਿਹੜੇ ਆਪਾਂ। ਅੱਜ ਫਰਮਾਇਸ਼ ਆ ਗਈ, ਮੈਂ ਕਿਹਾ ਚਲੋ ਬਣਾ ਹੀ ਲੈਂਦੇ ਹਾਂ ਅੱਜ ਟਾਈਮ ਕੱਢ ਕੇ। ਵੈਸੇ ਤਾਂ ਟਾਈਮ ਹੀ ਨਹੀਂ ਹੁੰਦਾ, ਹਜੇ ਕੱਪੜੇ ਪ੍ਰੈਸ ਕਰਨ ਵਾਲੇ ਪਏ ਆ। ਸੰਡੇ ਦੇ ਦਿਨ ਤਾਂ ਹੋਰ ਵੀ ਜ਼ਿਆਦਾ ਕੰਮ ਹੋ ਜਾਂਦੇ ਆ ਨਾ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ। ਤੇ ਦੂਸਰਾ ਹੈ ਕਿ ਹੁਣ ਇਸ ਤੋਂ ਬਾਅਦ ਵੀ ਵਲੌਗ ਪਤਾ ਨਹੀਂ ਮੇਰੇ ਤੋਂ ਬਣ ਪਾਊਗਾ ਕਿ ਨਹੀਂ ਬਣ ਪਾਊਗਾ, ਕਿਉਂਕਿ ਨਾ ਸਾਨੂੰ ਗਰਮੀਆਂ ਦੇ ਛੇ ਮਹੀਨੇ ਹੋ ਗਏ ਘੱਟੋ ਘੱਟ ਸਲਾਹ ਕਰਦਿਆਂ ਨੂੰ ਵੀ ਮਿਸਤਰੀ ਲਾਉਣਾ, ਥੋੜ੍ਹੀ ਜਿਹੀ ਰਿਪੇਅਰਿੰਗ ਕਰਨੀ ਆ ਘਰ ਦੀ, ਟੁੱਟ ਭੱਜ ਜਿਹੀ ਬਹੁਤ ਹੋਈ ਪਈ ਆ ਫਰਸ਼ ਦੀ, ਇੱਧਰ ਕਿਚਨ ਦੀ ਫਰਸ਼, ਚੌਂਕੇ ਦੀ ਫਰਸ਼ ਵੀ ਬਹੁਤ ਖਰਾਬ ਹੋਈ ਪਈ ਆ, ਤੇ ਥੋੜ੍ਹਾ ਜਿਹਾ ਪਸ਼ੂਆਂ ਵਾਲੀ ਜਗ੍ਹਾ ਵੀ ਜਿਵੇਂ ਕਿ ਸੈੱਟ ਜੇ ਕਰਨ ਵਾਲੀ ਹੋਈ ਪਈ ਆ। ਤੇ ਇਸ ਕਰਕੇ ਅਸੀਂ ਮਿਸਤਰੀ ਲਾਉਣ ਦੀ ਸਲਾਹ ਕਰ ਰਹੇ ਸੀ। ਪਹਿਲਾਂ ਕਹਿੰਦੇ ਬਹੁਤ ਜ਼ਿਆਦਾ ਗਰਮੀ ਆ, ਚੱਲ ਥੋੜ੍ਹਾ ਜਿਹਾ ਟਾਈਮ ਬਾਅਦ ਲਾਵਾਂਗੇ। ਉਸ ਤੋਂ ਬਾਅਦ ਮੀਂਹ ਪੈਣ ਲੱਗ ਗਏ, ਲਗਾਤਾਰ ਮੀਂਹ ਪਈ ਗਏ, ਹੈ ਨਾ। ਤੇ ਉਸ ਤੋਂ ਬਾਅਦ ਸਲਾਹ ਬਣਾਈ ਵੀ ਹੁਣ ਲਾ ਲਈਏ, ਚਲੋ ਮੀਂਹ ਮੂੰਹ ਹਟੇ ਆ, ਉਦੋਂ ਫਿਰ ਸਾਨੂੰ ਮਿਸਤਰੀ ਨਹੀਂ ਮਿਲਿਆ। ਤੇ ਹੁਣ ਜਿਵੇਂ ਮਿਸਤਰੀ ਤਿਆਰ ਹੈ ਤਾਂ ਕੋਈ ਦਿਹਾੜੀਆ ਨਹੀਂ ਮਿਲ ਰਿਹਾ, ਹੈ ਨਾ। ਅਗਰ ਸਾਨੂੰ ਮਿਲ ਗਿਆ ਦਿਹਾੜੀਆ ਤਾਂ ਫਿਰ ਕੱਲ੍ਹ ਨੂੰ ਲਾਵਾਂਗੇ ਮਿਸਤਰੀ, ਫਿਰ ਦਸ ਪੰਦਰਾਂ ਦਿਨ ਹੋਰ ਵੀ ਜ਼ਿਆਦਾ ਬਿਜੀ ਹੋ ਜਾਣਾ ਆ। ਦਿਹਾੜੀ ਹੁਣ ਤਾਂ ਨਹੀਂ ਮਿਲਦੇ ਕਿਉਂਕਿ ਹੁਣ ਜਿਵੇਂ ਕਿ ਮੀਂਹ ਪੈ ਕੇ ਹਟੇ ਆ ਤੇ ਫਸਲਾਂ ਦੇ ਵਿੱਚ ਘਾਹ ਘੂ ਬਹੁਤ ਹੋ ਗਿਆ ਨਾ, ਜਿਵੇਂ ਸਾਡੇ ਸੂੜ ਕਹਿ ਦਿੰਦੇ ਵੀ ਸੂੜ ਮਾਰਨਾ ਕਹਿ ਦਿੰਦੇ ਆ, ਵੀ ਘਾਹ ਫੂਸ ਬਹੁਤ ਜ਼ਿਆਦਾ ਹੋਣ ਕਰਕੇ ਸਭ ਖੇਤਾਂ ਦੇ ਵਿੱਚ ਲੱਗੇ ਹੋਏ ਆ, ਹਨਾ, ਘਾਹ ਘੂ ਕੱਢ ਰਹੇ ਆ। ਜਿਵੇਂ ਹੁਣ ਥੋੜ੍ਹੇ ਟਾਈਮ ਤੇ ਨਰਮੇ ਦੀ ਚੁਗਾਈ ਵੀ ਸ਼ੁਰੂ ਹੋ ਜਾਣੀ ਹੈ ਨਾ, ਖਿੜਨ ਲੱਗ ਜਾਣੇ ਨਰਮੇ ਤਾਂ, ਤੇ ਤਾਂ ਕਰਕੇ ਫਿਰ ਉਧਰ ਬਿਜੀ ਹੋ ਰਹੇ ਆ, ਇਸ ਕਰਕੇ ਕੋਈ ਕੰਮ ਵਾਲਾ ਮਿਲ ਨਹੀਂ ਰਿਹਾ ਗਾ। ਤੇ ਤਾਂ ਕਰਕੇ ਹੁਣ ਪਤਾ ਨਹੀਂ ਲੱਗੂਗਾ ਕਿ ਨਹੀਂ। ਮੈਂ ਕਿਹਾ ਚਲੋ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਇਹ ਕੰਮ ਹੋ ਜੇ ਹਨਾ, ਤਾਂ ਫਿਰ ਇੰਨਾ ਵੀ ਸੌਖਾ ਹੋ ਜਾਊਗਾ ਮੈਨੂੰ ਸਫਾਈਆਂ ਕਰਨੀਆਂ, ਨਹੀਂ ਤਾਂ ਦੋਹਰੀ ਵਾਰੀ ਫਿਰ ਸਫਾਈਆਂ ਕਰਨੀਆਂ ਪੈਣੀਆਂ। ਮੈਂ ਰੋਜ਼ ਕਹਿ ਦਿੰਦੀ ਹਾਂ ਲਾ ਲਓ ਲਾ ਲਓ ਮਿਸਤਰੀ, ਕਿਉਂਕਿ ਕੰਮ ਵੱਧ ਜਾਣਾ ਫਿਰ, ਤੇ ਇਸ ਕਰਕੇ ਫਿਰ ਦੀਵਾਲੀ ਦੀਆਂ ਸਫਾਈਆਂ 'ਚ ਬਿਜ਼ੀ ਹੋ ਜਾਂਗੇ। ਤੇ ਵਲੋਗ ਜਦੋਂ ਆਇਆ ਕਰੋਗੇ ਦੇਖ ਲਿਆ ਕਰਿਓ ਵਲੋਗ, ਬਸ ਟਾਈਮ ਜਿਹਾ ਨਹੀਂ ਮਿਲਣਾ। ਹਜੇ ਬੱਚਿਆਂ ਦੇ ਐਗਜ਼ਾਮ ਖਤਮ ਹੋਣਗੇ ਅਕਤੂਬਰ ਦੇ ਫਸਟ ਵੀਕ 'ਚ, ਤੇ ਤਾਂ ਕਰਕੇ ਮੈਂ ਕਾਫੀ ਬਿਜ਼ੀ ਚੱਲ ਰਹੀ ਹਾਂ। ਹਾਂ, ਬੱਚੇ ਵੀ ਕਹਿ ਦਿੰਦੇ ਆ ਮੈਡਮ ਤੁਸੀਂ ਵਲੋਗ ਬਣਾ ਲਓ ਸਾਡੇ ਨਾਲ, ਮੈਂ ਕਿਹਾ ਪਰ ਤੁਹਾਡੇ ਐਗਜ਼ਾਮ ਹੈ, ਤੇ ਫਿਰ ਤਾਂ ਕਰਕੇ ਉਹ ਵੈਸੇ ਵੀ ਪਤਾ ਹੈ ਵੀ ਜਿਹੜੇ ਥੋੜ੍ਹੇ ਜਿਹੇ ਬੱਚੇ ਨਾ ਪੜ੍ਹਨ ਵਾਲੇ ਹੁੰਦੇ ਆ ਉਹਨਾਂ ਨਾਲ ਬਾਹਲੀ ਸਿਰ ਖਪਾਈ ਕਰਨੀ ਪੈਂਦੀ ਆ, ਤੇ ਫਿਰ ਇੰਨੀ ਹਿੰਮਤ ਹੀ ਨਹੀਂ ਰਹਿੰਦੀ ਕਿ ਆਪਾਂ ਵਲੋਗ ਐਡਿਟ ਕਰੀਏ, ਤੇ ਤਾਂ ਕਰਕੇ ਫਿਰ ਨਾ ਮੈਂ ਥੋੜ੍ਹਾ ਜਿਹਾ ਵਲੋਗ ਵਾਲਾ ਕੰਮ ਰੋਕ ਰੱਖਿਆ ਆ। ਬਸ ਜਦੋਂ ਤੁਸੀਂ ਮੈਂ ਵਲੋਗ ਪਾਇਆ ਕਰੂੰਗੀ ਤੁਸੀਂ ਉਹਨੂੰ ਸਪੋਰਟ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਸ਼ੇਅਰ ਕਰ ਦਿਆ ਕਰੋ। Thank you ਤੁਹਾਡਾ ਬਹੁਤ ਵਧੀਆ, ਜੋ ਤੁਸੀਂ ਇੱਥੋਂ ਤੱਕ ਆਪਣੀ ਸਪੋਰਟ ਕੀਤੀ ਹੈ, ਬਹੁਤ ਵਧੀਆ ਲੱਗਦਾ। ਜਦੋਂ ਆਪਾਂ ਥੋੜ੍ਹੇ ਜਿਹੇ ਫ੍ਰੀ ਹੋ ਗਏ ਫਿਰ ਕੰਟੀਨਿਊ ਵਲੋਗ ਪਾਇਆ ਕਰਾਂਗੇ ਜੀ। ਹਾਂ, ਤੁਹਾਡੇ ਸਭ ਦੇ ਵਲੋਗ ਆਪਾਂ ਜ਼ਰੂਰ ਵਾਚ ਕਰ ਦਈਦੇ ਆ, ਜਿਵੇਂ ਜਿਵੇਂ ਟਾਈਮ ਮਿਲਦਾ ਹੈ ਨਾ ਉਵੇਂ ਆਪਾਂ ਵਲੋਗ ਜ਼ਰੂਰ ਚਲਾ ਦਈਦੇ ਆ ਜੀ। ਤੁਹਾਡਾ ਸਭ ਦਾ ਪਿਆਰ ਬਣਿਆ ਰਵੇ। ਇੱਥੋਂ ਤੱਕ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਆ ਤੇ ਅੱਗੇ ਵੀ ਆਵਾਂਗੇ। ਲਓ ਜੀ, ਇੱਧਰ ਤੇਲ ਪਲਕ ਰਿਹਾ। ਹੁਣ ਇਹ ਫਸਲਾਂ ਦਾ ਵੀ ਸੀਜ਼ਨ ਆ ਗਿਆ ਜਿਵੇਂ ਹਨਾ, ਤੇ ਇੱਕ ਜਿਹੜਾ ਸਾਡੇ ਨਾਲ ਪਿੰਡ ਹੈ ਪਾਕਿਸਤਾਨ ਦੇ ਬਾਰਡਰ ਦੇ ਨਾਲ ਪੈ ਜਾਂਦਾ ਪਿੰਡ ਹਨਾ, ਤੇ ਉੱਥੇ ਸੇਮ ਬਹੁਤ ਜ਼ਿਆਦਾ ਆ ਗਈ ਆ, ਇੰਨੀ ਆ ਗਈ ਆ ਵੀ ਫਸਲਾਂ ਦੇ ਵਿੱਚੋਂ ਪਾਣੀ ਨਹੀਂ ਸੁੱਕ ਰਿਹਾ। ਜਿਵੇਂ ਗਵਾਰੇ ਦੀ ਫਸਲ ਹੈ, ਨਰਮਾ ਹਨਾ, ਤਾਂ ਪਾਣੀ ਨਹੀਂ ਸੁੱਕ ਰਿਹਾ ਹੈਗਾ। ਤੇ ਕਹਿੰਦੇ ਉਸ ਹਿਸਾਬ ਨਾਲ ਮਤਲਬ ਹੁਣ ਆਪਣੇ ਇੱਧਰ ਝੋਨੇ ਦੀ ਬਿਜਾਈ ਵੀ ਹੋ ਜਿਆ ਕਰੂ। ਵੈਸੇ ਸਾਡੇ ਪਾਣੀ ਘੱਟ ਰਹਿੰਦਾ, ਪਰ ਜੇ ਹਿਸਾਬ ਨਾਲ ਫਿਰ ਪਾਣੀ ਉੱਪਰ ਆ ਰਿਹਾ ਆ ਹਨਾ ਹੁਣ, ਤੇ ਸੇਮ ਆ ਰਹੀ ਆ। ਤੁਸੀਂ ਦੇਖਦੇ ਹੀ ਆ ਸਾਡੇ ਘਰੇ ਵੀ ਜਿਵੇਂ ਕਿ ਰੰਗ ਵਗੈਰਾ ਉਤਰਦਾ ਨਾ, ਸੇਮ ਬਹੁਤ ਆ ਰਹੀ ਆ। ਉਸ ਹਿਸਾਬ ਨਾਲ ਕਹਿੰਦੇ ਜੇ ਹਿਸਾਬ ਨਾਲ ਵੀ ਸੇਮ ਆਉਣ ਲੱਗ ਗਈ ਤਾਂ ਫਿਰ ਝੋਨੇ ਦੀ ਬਿਜਾਈ ਹੋ ਜਾਇਆ ਕਰੂਗੀ ਇੱਧਰ। ਵੈਸੇ ਤਾਂ ਆਪਣੇ ਨਰਮਾ, ਕਪਾਹ, ਗਵਾਰਾ, ਮੂੰਗੀ ਹੈ ਨਾ, ਇਹ ਸਾਰੀਆਂ ਫਸਲਾਂ ਹੀ ਹੁੰਦੀਆਂ ਆ। ਤੇ ਲਓ ਜੀ, ਹੁਣ ਆਪਾਂ ਇੱਧਰ ਕੋਫਤਿਆਂ ਦਾ ਘੋਲ ਕਰ ਲਿਆ ਤਿਆਰ, ਬਣਾਉਂਦੇ ਆ ਹੁਣ।
ਤੇਲ ਕੜਕ ਜੇ ਥੋੜਾ ਟਾਈਮ ਲੱਗੂਗਾ। ਚਲੋ ਜੀ, ਥੋੜਾ ਟਾਈਮ ਬਾਅਦ ਮਿਲਾਂਗੇ ਆਪਾਂ। ਬਣਨ ਲੱਗੇ ਪਕੌੜੇ, ਆਪਾਂ ਤਲਣ ਲੱਗੇ ਔਰ ਸਾਰਿਆਂ ਨੂੰ ਸਰਵ ਕਰ ਦਿਓ, ਠੀਕ ਹੈ। ਤੇਲ ਕੜਕ ਗਿਆ, ਛੇਤੀ ਛੇਤੀ ਪਕੌੜੇ ਬਣ ਗਏ। ਟੇਸਟੀ ਟੇਸਟੀ ਪਕੌੜੇ ਬਣ ਰਹੇ ਆ, ਆਜੋ ਜਿਨ੍ਹਾਂ ਨੇ ਖਾਣੇ ਆ। ਬਣ ਜਾਣੇ ਸੀ ਪਕੌੜੇ ਹੁਣੇ। ਮੈਂ ਕਿਹਾ ਚਲੋ ਬੈਠ ਕੇ ਬਣਾ ਲੈਣੀ ਆ ਆਰਾਮ ਨਾਲ। ਫਿਰ ਬਣਾਵਾਂਗੇ ਦੀਵਾਲੀ ਤੇ, ਹੁਣ ਦੇ ਬਣਾਏ ਦੀਵਾਲੀ ਤੇ ਬਣਾਵਾਂਗੇ ਫਿਰ। ਫਿਰ ਤਾਂ ਵਾਹਵਾ ਸਾਰੇ ਬਣ ਗਏ ਨੇ ਦੀਵਾਲੀ ਤੇ ਤਾਂ। ਚਾਰ ਪਲੇਟਾਂ 'ਚ ਹਾਂ, ਮੰਮੀ, ਡੈਡੀ ਤੇ ਡੈਡੀ। ਪਹਿਲਾਂ ਬੀਬੀ ਪਾਪਾ ਨੂੰ ਫੜਾਇਆ, ਡੈਡੀ ਨੂੰ ਮੈਸੇਜ ਦੇ ਦੀ, ਆਪੇ ਆ ਜਾਣਗੇ। ਵੈਸੇ ਨਾ ਇਹ ਕੱਦੂ ਵਾਲੇ ਬਹੁਤ ਕਰਾਰੇ ਬਣਦੇ ਆ, ਵਧੀਆ ਬਣਦੇ ਆ। ਦੀਵਾਲੀ ਤੇ ਬਣਾਵਾਂਗੇ ਆਲੂਆਂ ਵਾਲੇ ਬ੍ਰੈਡ ਪਕੌੜੇ, ਬ੍ਰੈਡ ਟਿੱਕੀ, ਉਹ ਸੌਰੀ ਬ੍ਰੈਡ ਪਕੌੜੇ ਔਰ ਆਲੂਆਂ ਵਾਲੇ ਟਿੱਕੀ, ਇਹ ਜ਼ਿਆਦਾ ਆਪਾਂ ਬਣਾਉਂਦੇ ਨੇ ਦੀਵਾਲੀ ਤੇ ਤਾਂ।
ਮਟਰ।
ਮਟਰ ਵੀ, ਮਟਰਾਂ ਨੂੰ ਟਾਈਮ ਬਹੁਤ ਲੱਗਦਾ। ਵੈਸੇ ਬੱਚੇ ਪਾਰਟੀ ਮੰਗ ਰਹੇ ਆ, ਬੱਚੇ ਕਹਿੰਦੇ ਨਾ ਸਾਡੇ ਐਗਜ਼ਾਮ ਖਤਮ ਹੋ ਜਾਣਗੇ, ਸਾਨੂੰ ਪਾਰਟੀ ਦਿਓ। ਉਹਨਾਂ ਨੂੰ ਵੀ ਕੁਛ ਖਵਾਉਣਾ ਪਊਗਾ। ਐਗਜ਼ਾਮ ਤੁਹਾਡੇ ਖਤਮ ਹੋਣੇ, ਪਾਰਟੀ ਮੈਂ ਦੇਵਾਂ। ਬੱਚਿਆਂ ਨੂੰ ਦੇਣੀ ਚਾਹੀਦੀ ਨਾ ਪਾਰਟੀ, ਪਰ ਉਹਨਾਂ ਦੀ ਹੈਬਿਟ ਬਣੀ ਹੋਈ ਆ, ਮੈਂ ਕੁਛ ਨਾ ਕੁਛ ਖਵਾਉਣੀ ਹੁੰਦੀ ਆ ਨਾ ਉਹਨਾਂ ਨੂੰ। ਪਰ ਹੁਣ ਮੈਂ ਇੱਕ ਵਾਰੀ ਆਪਾਂ ਬਣਾ ਕੇ ਖਵਾਏ ਸੀ ਉਹਨਾਂ ਨੂੰ ਬ੍ਰੈਡ ਪਕੌੜੇ, ਹਨਾ, ਪਰ ਉਦੋਂ ਰਾਜਿੰਦਰ ਬਾਬਾ ਹੈਲਪ ਕਰ ਦਿੰਦੇ ਸੀਗੇ, ਚਲੋ ਉਦੋਂ ਠੀਕ ਸੀਗੇ ਹਨਾ। ਸਾਰੇ ਬਾਲਟੀ ਭਰ ਕੇ ਬ੍ਰੈਡ ਪਕੌੜਿਆਂ ਦੀ ਬਣਾਈ ਸੀਗੀ। ਪਰ ਹੁਣ ਚਲੋ ਉਹਨਾਂ ਨੂੰ ਕੁਛ ਖਵਾ ਪਿਲਾ ਦੇਵਾਂਗੇ, ਪਰ ਕੁਛ ਘਰੇ ਤਾਂ ਨਹੀਂ ਬਣਨਾ ਮੇਰੇ ਤੋਂ, ਕਿਉਂਕਿ ਟਾਈਮ ਵੀ ਚਾਹੀਦਾ ਹਨਾ। ਚਲੋ ਜੀ, ਹੁਣ ਬਣ ਗਏ ਆ ਪਕੌੜੇ ਤੇ ਅੱਜ ਵਾਲੇ ਵਲੋਗ ਦਾ ਆਪਾਂ ਐਂਡ ਕਰਦੇ ਆ। ਸਾਰਿਆਂ ਨੂੰ ਸਰਵ ਕਰਦੇ ਆ ਪਕੌੜੇ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਣੇ ਰਹਿਣਾ ਆਪਣੇ ਚੈਨਲ ਦੇ ਨਾਲ। Bye bye.